ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z news. ਮੈਂ Kulwant Singh Sandaurvi ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਵਿੱਚ ਭਾਵੇਂ ਕਾਂਗਰਸ ਪਾਰਟੀ ਇਹ ਕਹਿ ਰਹੀ ਹੈ ਕਿ ਪੰਜਾਬ ਦੀ ਜਿਹੜੀ ਵੀ ਲੀਡਰਸ਼ਿਪ ਹੈ ਉਹਦੇ ਵਿੱਚ ਕੋਈ ਝਗੜਾ ਨਹੀਂ ਹੈ, ਕੋਈ ਵੀ ਤਲਖੀ ਨਹੀਂ ਹੈ, ਕੋਈ ਵੀ ਖਿੱਚੋਤਾਣ ਨਹੀਂ ਹੈ, ਪਰ ਫਿਰ ਵੀ ਕਾਂਗਰਸ ਪਾਰਟੀ ਦੇ ਰੁੱਸੇ ਵਿਧਾਇਕ ਤੇ ਇੱਕ ਸਾਬਕਾ ਕੈਬਨਿਟ ਮੰਤਰੀਆਂ ਨੂੰ ਮਨਾਉਣ ਲਈ, ਉਹਨਾਂ ਨੂੰ ਆਪਦੇ ਰਾਹ ਉੱਪਰ ਲੈ ਕੇ ਆਉਣ ਲਈ charanjit singh channi ਜਦੋਜਹਿਦ ਕਰ ਰਹੇ ਨੇ। ਇਸੇ ਦੇ ਵਿੱਚ ਉਹ hoshiarpur ਪਹੁੰਚੇ। hoshiarpur 'ਚ ਉਹਨਾਂ ਨੇ ਸੁੰਦਰ ਸ਼ਾਮ ਅਰੋੜਾ ਜੀ ਨਾਲ ਮੁਲਾਕਾਤ ਕੀਤੀ, ਜੋ ਕਿ ਸਾਬਕਾ ਕੈਬਨਿਟ ਮੰਤਰੀ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਪਾਰਟੀ ਲਈ ਰਿਹਾ ਹੈ, ਪੰਜਾਬ ਲਈ ਰਿਹਾ ਹੈ ਤੇ ਪੰਜਾਬ ਵਿੱਚ ਪਾਰਟੀ ਇਹਨਾਂ ਦੀਆਂ ਸੇਵਾਵਾਂ ਅਗਾਂਹ ਵੀ ਲੋੜਦੀ ਹੈ ਤੇ ਅੱਗੇ ਵੀ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇਣ ਲਈ ਤਿਆਰ ਹੈ। ਇਸੇ ਵਿੱਚ ਉਹਨਾਂ ਨੇ ਸੰਬੋਧਨ ਕਰਦੇ ਕਿਹਾ ਕਿ hoshiarpur ਦੇ ਇਲਾਕੇ ਦੇ ਵਿਕਾਸ ਲਈ ਅਸੀਂ ਦਸ ਕਰੋੜ ਰੁਪਏ ਦਾ ਐਲਾਨ ਕਰਦੇ ਹਾਂ। ਉਹਦੇ ਨਾਲ ਨਾਲ ਉਹਨਾਂ ਨੇ ਡਾਕਟਰ ਰਾਜਕੁਮਾਰ ਅਰੋੜਾ ਅਤੇ ਸ਼ਾਮ ਚੌਰਾਸੀ ਦੇ ਵਿਧਾਇਕ ਪਵਨ ਆਦੀਆ ਨਾਲ ਵੀ ਮੁਲਾਕਾਤ ਕੀਤੀ। ਇਹਨਾਂ ਦੇ ਮੁਲਾਕਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਾਰੇ ਹੀ ਪਾਰਟੀ ਲਈ ਇੱਕੋ ਜਿਹੇ ਹਨ, ਸਾਰੇ ਹੀ ਪਾਰਟੀ ਉਹਨਾਂ ਨਾਲ ਗੱਠਜੋੜ ਲਈ ਤਿਆਰ ਹੈ ਤੇ ਪਾਰਟੀ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨਣ ਲਈ ਤਿਆਰ ਹੈ।
ਤਾਂ ਪਾਈ ਇਲੈਕਸ਼ਨ ਦੇ ਵਿੱਚ ਔਰ ਫਗਵਾੜੇ ਦੀ ਇਲੈਕਸ਼ਨ ਕਾਂਗਰਸ ਪਾਰਟੀ ਨੂੰ ਜਿਤਾਈ, ਉਹਦੇ ਕਰਕੇ ਹੁਣ ਪਾਰਟੀ ਇਹਨਾਂ ਨੂੰ ਇਸ ਏਰੀਏ ਦਾ ਸਾਰੇ ਦਾ ਕੰਮ ਸੰਭਾਲਣਾ ਚਾਹੁੰਦੀ ਹੈ, ਤਾਂ ਕਰਕੇ ਇਹਨਾਂ ਤੋਂ ਆਹ ਕੰਮ ਲਿਆ ਤੇ ਉਹ ਦੇਣਾ, ਕਿਉਂਕਿ ਕਈ ਬੰਦਿਆਂ ਦੀ ਯੋਗਤਾ ਹੁੰਦੀ ਹੈ, ਉਹ ਇੱਕ ਮੈਨੇਜਮੈਂਟ ਚੰਗੀ ਕਰ ਸਕਦੇ ਆ। ਇਹਨਾਂ ਵਿੱਚ ਉਹ ਗੁਣ ਹੈ ਕਿ ਕਿਸ ਤਰ੍ਹਾਂ ਪਾਰਟੀ ਨੂੰ ਆਉਣ ਵਾਲਾ ਇਲੈਕਸ਼ਨ ਲੜਾਉਣਾ ਹੈ। ਉਹ ਜਿਹੜਾ ਗੁਣ ਹੈ, ਉਹ ਜਿਹੜੀ ਇਹਨਾਂ ਦੀ ਸ਼ਮਤਾ ਹੈ, ਜਿਹੜਾ ਇਹਨਾਂ ਦਾ ਇੱਕ ਲੀਡਰਸ਼ਿਪ ਕੁਆਲਿਟੀ ਹੈ, ਇੱਕ ਵਰਕਰ ਦਾ ਇਹਨਾਂ ਦੇ ਵਿੱਚ ਹੁਨਰ ਹੈ, ਉਸ ਨੂੰ ਪਾਰਟੀ ਅੱਗੇ ਵਰਤਣਾ ਚਾਹੁੰਦੀ ਹੈ। ਆਉਣ ਵਾਲੇ ਦਿਨਾਂ 'ਚ ਇਸ ਏਰੀਏ ਦਾ ਇਹਨਾਂ ਨੂੰ ਇੰਚਾਰਜ ਲਗਾ ਕੇ ਇਹ ਅਸੀਂ ਇਲੈਕਸ਼ਨ ਲੜਨਾ। ਸੋ ਉਹਦੇ ਕਰਕੇ ਇੱਧਰ ਤੇ ਵਿਹਲਾ ਕਰਿਆ ਇਹਨਾਂ ਨੂੰ। ਇਹ ਟੈਂਪਰੇਰੀ ਹੈ, ਚਾਰ ਕੁ ਮਹੀਨੇ ਵਾਸਤੇ ਤੁਸੀਂ ਸਾਨੂੰ ਦੇ ਦਿਓ, ਫਿਰ ਅਸੀਂ ਤੁਹਾਨੂੰ ਦੇ ਦਾਂਗੇ। ਇਸ ਲਈ ਇਹ ਪਾਰਟੀ ਨੇ ਵਿਚਾਰ ਕੀਤਾ ਹੈ। ਇਸ ਤਰ੍ਹਾਂ ਦੇ ਅਸੀਂ ਚਾਰ ਹੋਰ ਮੰਤਰੀਆਂ ਨੂੰ ਪਾਰਟੀ ਵਾਸਤੇ ਵਰਤਣ ਵਾਸਤੇ, ਇਸ ਤਰ੍ਹਾਂ ਬਲਬੀਰ ਸਿੰਘ ਸਿੱਧੂ ਹੈ, ਕਾਂਗੜ ਜੀ ਹੈ, ਜਿਨ੍ਹਾਂ ਨੂੰ ਅਸੀਂ ਇਹ ਪਾਰਟੀ ਦੀ ਐਡਜਸਟਮੈਂਟ ਹੈ ਕਿ ਚਾਰ ਪੰਜ ਮਹੀਨੇ ਇਲੈਕਸ਼ਨ ਦਾ ਟਾਈਮ ਹੈ, ਇਹਨਾਂ ਤੋਂ ਪਾਰਟੀ ਦਾ ਕੰਮ ਅਸੀਂ ਲੈਣਾ ਚਾਹੁੰਦੇ ਹਾਂ। ਬਹੁਤ ਹੀ ਹੋਣਹਾਰ, ਹਮੇਸ਼ਾ ਵਧੀਆ ਸਲਾਹ ਦਿੰਦੇ। ਮੈਨੂੰ ਜੇ ਕੋਈ ਆਪਣੇ ਵਾਸਤੇ ਸਲਾਹ ਦੀ ਲੋੜ ਹੁੰਦੀ ਤਾਂ ਮੈਂ ਇਹਨਾਂ ਨੂੰ ਟੈਲੀਫੋਨ ਕਰਦਾ ਕਿ ਯਾਰ ਅਰੋੜਾ ਸਾਹਿਬ ਦੱਸੋ ਕਿਸ ਤਰ੍ਹਾਂ ਕਰੀਏ। ਸ਼ਹਿਰਾਂ ਦੇ ਨਾਲ ਪਿਆਰ ਰੱਖਦੇ ਆ, ਲੋਕਾਂ ਦੇ ਨਾਲ ਪਿਆਰ ਰੱਖਦੇ ਆ। ਬਹੁ- ਮੈਨੂੰ ਜੀ- ਪਹਿਲੇ ਦਿਨ ਤੋਂ, ਮੈਂ ਪਹਿਲਾਂ ਵੀ ਜੇ ਗੁਰਦਾਸਪੁਰ ਜਾਣਾ ਹੈ, ਹੁਣ ਤਾਂ ਇਹ ਹੈਲੀਕਾਪਟਰ ਦੇਤਾ ਤੁਸੀਂ ਮੈਨੂੰ, ਅੱਜ ਹੈਲੀਕਾਪਟਰ ਤੇ ਕਈ ਦਿਨ ਘਰਾਂ 'ਚ ਘੁੰਮ ਜਾਣਾ ਹੈ। ਲੇਕਿਨ ਪਹਿਲਾਂ ਵੀ ਜਦ ਮੈਂ ਇੱਧਰ ਨੂੰ ਆਉਂਦਾ ਸੀ ਗੁਰਦਾਸਪੁਰ ਵੱਲ ਨੂੰ, ਤਾਂ ਮੇਰਾ ਬਿਸਤਰਾ ਪਹਿਲਾਂ ਵੀ ਗੱਡੀ ਵਿੱਚ ਹੀ ਸੀਗਾ।
ਪਿੱਛੇ ਸੌਂ ਕੇ ਇਹਨਾਂ ਦੇ ਘਰ ਆ ਜਾਣ। ਕਈ ਵਾਰ ਮੈਂ ਇਹਨਾਂ ਦੇ ਘਰ ਆ ਕੇ ਤਿਆਰ ਹੋ ਕੇ ਫਿਰ ਗੁਰਦਾਸਪੁਰ ਨੂੰ ਗਿਆ। ਕਿਉਂ ਜੀ, ਇਦਾਂ ਹੀ ਹੈ? ਸਵੇਰੇ ਹੀ ਚਾਰ ਵਜੇ ਉੱਥੇ ਤੇ ਚੱਲਿਆ, ਸੱਤ ਵਜੇ ਉਰੇ ਪਹੁੰਚ ਗਿਆ, ਸਾਢੇ ਛੇ ਇਹਨਾਂ ਦੇ ਘਰ ਤਿਆਰ ਹੋਇਆ। ਭੈਣ ਜੀ ਸਾਡੇ ਨਹੀਂ ਰਹੇ, ਕਿੰਨਾ ਦੁੱਖ ਦੀ ਗੱਲ ਹੈ ਮੈਨੂੰ ਕਿ ਮੈਨੂੰ ਪਤਾ ਮੈਂ ਉਹਨਾਂ ਪਾਸ ਦੋ ਤਿੰਨ ਵਾਰ ਪਰੌਂਠੇ ਖਾ ਕੇ ਗਿਆ ਇੱਥੇ ਆ ਕੇ। ਅਨਨੈਚੁਰਲ ਗੱਲ ਹੋ ਗਈ ਹੈ, ਲੇਕਿਨ ਮੇਰਾ ਉਹਨਾਂ ਨਾਲ ਵੀ ਬਹੁਤ ਪਿਆਰ ਸੀ। ਬੜਾ ਇਹਨਾਂ ਨੂੰ ਘਾਟਾ ਪਿਆ। ਅੱਜ ਮੈਨੂੰ ਕਦੇ ਉਹ ਕਮਰੇ 'ਚ ਲੈ ਕੇ ਜਾ ਰਹੇ, ਇੱਕ ਕਮਰੇ 'ਚ ਗਏ ਅਸੀਂ, ਉਹਨਾਂ ਦੀ ਫੋਟੋ ਲੱਗੀ ਵੀ, ਕਹਿੰਦੇ ਯਾਰ ਇਹ ਦੇਖੋ ਕਮਰਾ ਮਕਾਨ ਬਣਾ ਕੇ, ਮਕਾਨ ਦਾ ਨੀਂਹ ਪੱਥਰ ਮਕਾਨ ਬਣਾਉਣ ਲੱਗੀ, ਵਧੀਆ ਹੋ ਗਿਆ, ਕੁਦਰਤੀ ਆਪ ਰਹੀ ਨਹੀਂ। ਬੜਾ ਦੁੱਖ ਹੋਇਆ ਇਸ ਚੀਜ਼ ਦਾ। ਲੇਕਿਨ ਇਹ ਪਰਿਵਾਰ ਅਰੋੜਾ ਸਾਹਿਬ, ਇਹਨਾਂ ਦੀ ਪਰਮਾਤਮਾ ਉਹਨਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ। ਮੇਰਾ ਉਹਨਾਂ ਨਾਲ ਵੀ ਬਹੁਤ ਪਿਆਰ ਸੀ। ਸਾਡਾ ਇੱਕ ਗੂੜਾ ਰਿਸ਼ਤਾ ਹੈ ਔਰ ਇਸੇ ਤਰ੍ਹਾਂ ਤੁਹਾਡੇ ਨਾਲ ਹੈ ਫਿਰ ਗੂੜਾ ਰਿਸ਼ਤਾ hoshiarpur ਦੇ ਨਾਲ। ਮੈਂ ਹੁਣ ਜ਼ਿਆਦਾ ਬੋਲਣ ਦੀ ਸਮਰੱਥਾ 'ਚ ਨਹੀਂ ਰਿਹਾ, ਲੇਕਿਨ ਮੈਂ ਇੱਕ ਗੱਲ ਕਹਿ ਦਿੰਦਾ ਕਿ ਮੈਂ ਤੁਹਾਨੂੰ ਥਾਨ ਫੜਾਤਾ, ਜੋ ਮਰਜ਼ੀ ਸਵਾਈ ਜਾਓ ਉਹਦੇ ਵਿੱਚ, ਜੋ ਜਿੰਨਾ ਤੁਹਾਨੂੰ ਚਾਹੀਦਾ ਪੈਸਾ ਅਸੀਂ ਸਰਕਾਰ ਵੱਲੋਂ ਦਵਾਂਗੇ। hoshiarpur ਨੂੰ, hoshiarpur ਜ਼ਿਲ੍ਹੇ ਨੂੰ, ਦੁਆਬੇ ਨੂੰ ਪੰਜਾਬ ਦੇ ਵਿੱਚ ਮੋਹਰੀ ਏਰੀਆ ਬਣਾ ਕੇ ਅਸੀਂ ਤੁਹਾਨੂੰ ਲੈ ਕੇ ਆਵਾਂਗੇ। ਇਹਨਾਂ ਨੇ ਮੈਨੂੰ ਦਸ ਕਰੋੜ ਰੁਪਈਆ ਕਿਹਾ, ਅਸੀਂ ਇਸੇ ਮਹੀਨੇ ਦਸ ਕਰੋੜ ਰੁਪਈਆ ਤੁਹਾਨੂੰ ਭੇਜ ਦਾਂਗੇ। ਹੋਰ।
ਬਾਕੀ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਦੇ ਰਹਿਣ ਲਈ ਦੇਖਦੇ ਰਹੋ S M Z news.